Tarn Taran 'ਚ ਮਹਿਲਾ ਨੂੰ ਨਿਰਵਸਤਰ ਘੁਮਾਉਣ ਦੇ ਮਾਮਲੇ 'ਚ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਮਹਿਲਾ ਕਮਿਸ਼ਨ ਨੇ ਨੋਟਿਸ ਲੈਂਦਿਆਂ ਐਸਐਸਪੀ ਤੇ ਡੀਸੀ ਤੋਂ ਰਿਪੋਰਟ ਤਲਬ ਕੀਤੀ ਹੈ। ਘਟਨਾ ਇਕੱਤੀ ਮਾਰਚ ਦੀ ਹੈ, ਪਰ ਬੀਤੇ ਦਿਨੀ ਆਈ ਸ਼ਰਮਨਾਕ ਵੀਡੀਓ ਤੋਂ ਬਾਅਦ ਮਾਮਲੇ ਦਾ ਖੁਲਾਸਾ ਹੋਇਆ ਸੀ। ਪਿੰਡ ਬਲਟੋਆ ਦੀ ਰਹਿਣ ਵਾਲੀ ਇਸ ਮਹਿਲਾ ਦੇ ਮੁੰਡੇ ਨੇ ਪਿੰਡ ਦੀ ਹੀ ਇੱਕ ਲੜਕੀ ਨਾਲ ਲਵ ਮੈਰਿਜ ਕਰਵਾ ਲਈ ਸੀ, ਜਿਸ ਤੋਂ ਖਫਾ ਹੋ ਕੇ ਲੜਕੀ ਦੇ ਪਰਿਵਾਰ ਨੇ ਮੁੰਡੇ ਦੀ ਮਾਂ ਨੂੰ ਨਿਰਵਸਤਰ ਕਰਕੇ ਪਿੰਡ 'ਚ ਘੁਮਾਇਆ, ਵੀਡੀਓ ਬਣਾਈ ਤੇ ਵਾਇਰਲ ਕਰ ਦਿੱਤੀ। ਸਮਰਾਲਾ ਡਾਂਸਰ ਵਿਵਾਦ ਮਾਮਲੇ 'ਚ ਰਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ ਦੀ ਹੋਰ ਗ੍ਰਿਫਤਾਰੀ ਹੋਈ ਹੈ। ਇਸ ਸ਼ਖਸ ਤੇ ਡਾਂਸਰ ਤੇ ਸ਼ਰਾਬ ਵਾਲਾ ਗਿਲਾਸ ਸੁੱਟਣ ਦੇ ਇਲਜ਼ਾਮ ਨੇ। ਹਾਲਾਂਕਿ ਦੋ ਦਿਨ ਪਹਿਲਾਂ ਪੁਲਿਸ ਨੇ ਜਗਰੂਪ ਜਗਰੂਪ ਸਿੰਘ ਨੂੰ ਕਾਬੂ ਕੀਤਾ ਸੀ, ਜੋ ਕਿ ਪੁਲਿਸ ਮੁਲਾਜ਼ਮ ਹੈ ਤੇ ਲੁਧਿਆਣਾ 'ਚ ਡਿਊਟੀ ਤੇ ਤਾਇਨਾਤ ਹੈ। ਹੁਣ ਤੱਕ ਲਗਾਤਾਰ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਮਾਮਲਾ ਸੁਰਖੀਆਂ 'ਚ ਹੈ, ਜਿੱਥੇ ਆਰਗੇਨਾਈਜ਼ਰ ਡਾਂਸਰ ਦੀ ਖਿਲਾਫਤ 'ਚ ਖੜੇ ਹੋਏ ਤਾਂ ਡਾਂਸਰ ਵੱਲੋਂ ਵੀ ਆਪਣਾ ਪੱਖ ਮੀਡੀਆ ਅੱਗੇ ਰੱਖਿਆ ਗਿਆ। ਨੋਇਡਾ ਪੁਲਿਸ ਨੇ ਸੱਪਾਂ ਦੇ ਜ਼ਹਿਰ ਮਾਮਲੇ 'ਚ ਯੂਟਿਊਬਰ ਐਲਵਿਸ਼ ਯਾਦਵ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਹੈ। ਪੁਲਿਸ ਨੇ ਐਲਵਿਸ਼ ਸਣੇ ਅੱਠ ਮੁਲਜ਼ਮਾਂ ਖਿਲਾਫ ਅੱਠ ਸੌ ਪੇਜਾਂ ਦੀ ਚਾਰਜ ਸ਼ੀਟ ਦਾਇਰ ਕੀਤੀ ਹੈ, ਜਿਸ 'ਚ ਵਿਦੇਸ਼ੀ ਸੱਪਾਂ ਦੀ ਤਸਕਰੀ ਦਾ ਜ਼ਿਕਰ ਹੈ। ਨੋਇਡਾ ਪੁਲਿਸ ਨੇ ਰੇਵ ਪਾਰਟੀਆਂ ਦੇ ਸਬੂਤਾਂ ਦਾ ਵੀ ਜ਼ਿਕਰ ਕੀਤਾ। ਪੁਲਿਸ ਮੁਤਾਬਕ ਐਲਵਿਸ਼ ਸਪੇਰਿਆਂ ਦੇ ਸੰਪਰਕ ਦੇ ਵਿੱਚ ਸੀ। ਦੱਸ ਦਈਏ ਕਿ ਨੋਇਡਾ ਪੁਲਿਸ ਨੇ ਪਿਛਲੇ ਸਾਲ ਨਵੰਬਰ 'ਚ ਵੀਹ ਐਮ ਐਲ ਸੱਪ ਦਾ ਜ਼ਹਿਰ ਬਰਾਮਦ ਕੀਤਾ ਤੇ ਮਾਮਲੇ 'ਚ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਦਿੱਲੀ 'ਚ ਸੀਬੀਆਈ ਨੇ ਚਾਈਲਡ ਟ੍ਰੈਫਿਕਿੰਗ ਦਾ ਪਰਦਾਫਾਸ਼ ਕਰਦਿਆਂ ਐਨਸੀਆਰ ਦੇ ਕਈ ਇਲਾਕਿਆਂ 'ਚ ਰੇਡ ਕੀਤੀ। ਇਸ ਦੌਰਾਨ ਉਹਨਾਂ ਸੱਤ ਅੱਠ ਬੱਚਿਆਂ ਨੂੰ ਰੈਸਕਿਊ ਵੀ ਕੀਤਾ। ਪੂਰਾ ਮਾਮਲਾ ਨਵ ਜੰਮੇ ਬੱਚਿਆਂ ਦੀ ਖਰੀਦੋ ਫਰੋਖਤ ਨਾਲ ਜੁੜਿਆ ਹੋਇਆ ਹੈ। ਸੀਬੀਆਈ ਦੀ ਟੀਮ ਨੇ ਇੱਕ ਮਹਿਲਾ ਤੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ, ਹਿਰਾਸਤ 'ਚ ਲਿਆ। ਗੈਂਗ ਦੇ ਹੋਰ ਮੈਂਬਰਾਂ ਦੀ ਗ੍ਰਿਫਤਾਰੀ ਲਈ ਦੇਸ਼ ਦੇ ਬਾਕੀ ਸੂਬਿਆਂ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਤੱਕ ਹਸਪਤਾਲ 'ਚੋਂ ਨਵ ਜੰਮੇ ਬੱਚਿਆਂ ਦੀ ਚੋਰੀ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ। ਹਰਿਆਣਾ ਦੇ ਕੈਥਲ 'ਚ ਚੋਣ ਕਮਿਸ਼ਨ ਦੀ ਵੈਬਸਾਈਟ ਹੈਕ ਹੋ ਗਈ। ਖੁਲਾਸਾ ਉਦੋਂ ਹੋਇਆ ਜਦੋਂ ਆਪ ਦੇ ਵਰਕਰਾਂ ਨੇ ਰੈਲੀ ਲਈ ਪਰਮਿਸ਼ਨ ਮੰਗੀ ਸੀ, ਪਰ ਅਰਜ਼ੀ ਨੂੰ ਰੱਦ ਕਰਕੇ ਇਤਰਾਜ਼ਯੋਗ ਰਿਪਲਾਈ ਕਰ ਦਿੱਤਾ ਗਿਆ। ਰਿਪਲਾਈ 'ਚ ਚੋਣ ਕਮਿਸ਼ਨ ਦੀ ਵੈਬਸਾਈਟ ਤੋਂ ਗਾਲਾਂ ਲਿਖੀਆਂ ਗਈਆਂ। ਐਕਸ਼ਨ ਲੈਂਦਿਆਂ ਐਸਡੀਐਮ ਤੇ ਏਆਰਓ ਨੇ ਪੰਜ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ। ਫਿਲਹਾਲ ਸਾਈਬਰ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਬਰਨਾਲਾ ਦੇ ਪਿੰਡ ਸੰਧੂ ਕਲਾਂ 'ਚ ਛੋਟੇ ਭਰਾ ਨੇ ਵੱਡੇ ਭਰਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇੱਕ ਛੋਟੇ ਵਿਵਾਦ ਤੋਂ ਬਾਅਦ ਮੁਲਜ਼ਮ ਪੂਰਨ ਸਿੰਘ ਨੇ ਪੇਚਕਸ ਨਾਲ ਵਾਰ ਕਰਕੇ ਵੱਡੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰ ਮੁਤਾਬਕ ਮੁਲਜ਼ਮ ਨਸ਼ੇ ਦਾ ਆਦੀ ਹੈ। ਬੀਤੀ ਰਾਤ ਉਸ ਦਾ ਵੱਡੇ ਭਰਾ ਨਾਲ ਪਸ਼ੂਆਂ ਨੂੰ ਲੈ ਕੇ ਵਿਵਾਦ ਹੋਇਆ ਸੀ। ਫਿਲਹਾਲ ਪੁਲਿਸ ਵੱਲੋਂ ਮੁਲਜ਼ਮ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਖਰੜ ਦੇ ਸਨੀ ਐਨਕਲੇਵ 'ਚ ਇੱਕ ਸਤਾਈ ਸਾਲਾ ਕੁੜੀ ਦੇ ਘਰ 'ਚ ਵੜ ਕੇ ਅਣਪਛਾਤਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਦਾ ਕਤਲ ਕਰ ਦਿੱਤਾ ਤੇ ਘਰ ਦੇ ਬਾਹਰ ਖੜੀ ਲੜਕੀ ਦੀ ਗੱਡੀ ਲੈ ਕੇ ਫਰਾਰ ਹੋ ਗਏ। ਬਾਅਦ 'ਚ ਖਬਰ ਮਿਲੀ ਕਿ ਕਾਰ ਦਾ ਹਰਿਆਣਾ ਦੇ ਸ਼ਾਹਬਾਦ 'ਚ ਐਕਸੀਡੈਂਟ ਹੋ ਗਿਆ। ਮ੍ਰਿਤਕਾ ਮਲਟੀਨੈਸ਼ਨਲ ਕੰਪਨੀ 'ਚ ਕੰਮ ਕਰਦੀ ਸੀ। ਪਰਿਵਾਰ ਨਵੇਂ ਘਰ 'ਚ ਕਰੀਬ ਛੇ ਮਹੀਨੇ ਪਹਿਲਾਂ ਸ਼ਿਫਟ ਹੋਇਆ ਸੀ ਤੇ ਕਤਲ ਮਾਮਲੇ 'ਚ ਕੁਝ ਵੀ ਬੋਲਣ ਨੂੰ ਤਿਆਰ ਨਹੀਂ।
ਮੁਕਤਸਰ 'ਚ ਇੱਕ ਸ਼ਖਸ ਤੋਂ ਕਰੋੜਾਂ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਪਿੰਡ ਰਖਾਲਾ ਦੇ ਇੰਦਰਜੀਤ ਸਿੰਘ ਤੋਂ ਕੌਣ ਬਣੇਗਾ ਕਰੋੜਪਤੀ ਦੇ ਨਾਂ ਤੇ ਇੱਕ ਕਰੋੜ ਬੱਤੀ ਲੱਖ ਰੁਪਏ ਦੀ ਠੱਗੀ ਕੀਤੀ ਗਈ। ਸ਼ਖਸ ਨੂੰ ਅਣਜਾਣ ਨੰਬਰ ਤੋਂ WhatsApp ਕਾਲ ਆਈ ਤੇ ਇੱਕ ਕਰੋੜ ਦੀ ਲਾਟਰੀ ਨਿਕਲਣ ਦਾ ਝਾਂਸਾ ਦੇ ਕੇ ਪਹਿਲਾਂ ਦੋ ਵਾਰ ਵੀਹ ਵੀਹ ਹਜ਼ਾਰ ਰੁਪਏ Google Pay ਕਰਾਏ ਗਏ। ਫਿਰ ਨੌਸਰਬਾਜ਼ਾਂ ਨੇ ਮੋਬਾਈਲ ਹੈਕ ਕਰ ਲਿਆ ਤੇ ਕਰੀਬ ਡੇਢ ਕਰੋੜ ਦੀ ਠੱਗੀ ਕੀਤੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਹਰਿਆਣਾ ਦੇ ਸੋਨੀਪਤ 'ਚ ਐਸਟੀਐਫ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ। ਇਸ ਦੌਰਾਨ ਦੋਵੇਂ ਪਾਸਿਓਂ ਕਈ ਰਾਊਂਡ ਗੋਲੀਆਂ ਚੱਲੀਆਂ। ਮੁੱਠਭੇੜ ਤੋਂ ਬਾਅਦ ਐਸਟੀਐਫ ਨੇ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਕ ਬਦਮਾਸ਼ਾਂ ਨੇ ਕੁਝ ਦਿਨ ਪਹਿਲਾਂ ਗੋਹਾਣਾ 'ਚ ਇੱਕ ਹਵਾਈ ਦੀ ਦੁਕਾਨ ਤੇ ਫਾਇਰਿੰਗ ਕੀਤੀ ਸੀ ਤੇ ਦੁਕਾਨਦਾਰ ਤੋਂ ਰੰਗਦਾਰੀ ਮੰਗੀ ਸੀ। ਗ੍ਰਿਫਤਾਰ ਕੀਤੇ ਦੋਵੇਂ ਬਦਮਾਸ਼ ਭਾਊ ਗੈਂਗ ਦੇ ਦੱਸੇ ਜਾ ਰਹੇ। ਸਮਰਾਲਾ 'ਚ ਇੱਕ ਭਿਆਨਕ ਸੜਕ ਹਾਦਸੇ 'ਚ ਦੋ ਪੁਲਿਸ ਕਰਮੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੀ ਪਛਾਣ ਲੁਧਿਆਣਾ ਈਸਟ ਦੇ ਏਸੀਪੀ ਸੰਦੀਪ ਸਿੰਘ ਤੇ ਗਨਮੈਨ ਪਰਮਜੋਤ ਸਿੰਘ ਵਜੋਂ ਹੋਈ। ਹਾਦਸੇ 'ਚ ਏਸੀਪੀ ਦਾ ਡਰਾਈਵਰ ਗੰਭੀਰ ਜ਼ਖਮੀ ਹੋ ਗਿਆ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਏਸੀਪੀ ਆਪਣੇ ਗਨਮੈਨ ਤੇ ਡਰਾਈਵਰ ਨਾਲ ਚੰਡੀਗੜ੍ਹ ਤੋਂ ਲੁਧਿਆਣਾ ਪਰਤ ਰਹੇ ਸੀ। ਇਸ ਦੌਰਾਨ ਸਕਾਰਪੀਓ ਨੇ ਪੁਲਿਸ ਦੀ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤੇ ਦੋਨਾਂ ਗੱਡੀਆਂ ਦੀ ਆਪਸ 'ਚ ਜ਼ਬਰਦਸਤ ਟੱਕਰ। ਮਲੋਟ ਦੇ ਵਿੱਚ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਬਠਿੰਡਾ ਰੋਡ ਤੇ ਤੇਜ਼ ਰਫ਼ਤਾਰ ਕੰਟੇਨਰ ਨੇ ਬਾਈਕ ਸਵਾਰ ਨੂੰ ਕੁਚਲ ਦਿੱਤਾ। ਹਾਦਸੇ 'ਚ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬਾਈਕ ਚਲਾ ਰਿਹਾ ਉਸ ਦਾ ਭਰਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸੜਕ ਸੁਰੱਖਿਆ ਫੋਰਸ ਨੇ ਹਸਪਤਾਲ 'ਚ ਦਾਖਲ ਕਰਵਾਇਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਭੈਣ ਭਰਾ ਪੜ੍ਹਨ ਲਈ ਗਿੱਦੜਬਾਹਾ ਜਾ ਰਹੇ ਸੀ। ਕੁਝ ਦਿਨ ਬਾਅਦ ਲੜਕੀ ਨੇ ਕੈਨੇਡਾ ਜਾਣਾ ਸੀ। ਅੰਮ੍ਰਿਤਸਰ 'ਚ ਐਕਟਿਵਾ ਸਵਾਰ ਤਿੰਨ ਲੁਟੇਰਿਆਂ ਨੇ ਆਈਸੀਆਈਸੀਆਈ ਬੈਂਕ ਨੂੰ ਨਿਸ਼ਾਨਾ ਬਣਾਇਆ। ਲੁਟੇਰੇ ਬੈਂਕ ਤੋਂ ਕਰੀਬ ਵੀਹ ਲੱਖ ਲੁੱਟ ਕੇ ਫਰਾਰ ਹੋ ਗਏ। ਜਿਸ ਵੇਲੇ ਲੁਟੇਰੇ ਬੈਂਕ 'ਚ ਦਾਖਲ ਹੋਏ, ਉਸ ਵੇਲੇ ਸਿਕਿਉਰਿਟੀ ਗਾਰਡ ਮੌਜੂਦ ਨਹੀਂ ਸੀ। ਲੁਟੇਰਿਆਂ ਨੇ ਬੈਂਕ 'ਚ ਵੜਦੇ ਸਾਰ ਹੀ ਕੈਸ਼ ਕਾਊਂਟਰ ਤੇ ਬੈਠੇ ਸ਼ਖਸ ਨੂੰ ਗਨ ਪੁਆਇੰਟ ਤੇ ਲੈ ਲਿਆ। ਪੁਲਿਸ ਲੁਟੇਰਿਆਂ ਦੀ ਭਾਲ ਕਰ ਰਹੀ ਹੈ। ਕਰਨਾਲ ਦੇ ਤਰਾਵੜੀ ਦੇ ਪਿੰਡ ਸੱਗਾ 'ਚ ਪੁਲਿਸ ਨੇ ਪੁਲਿਸ ਤੇ ਐਕਸਾਈਜ਼ ਵਿਭਾਗ ਨੇ ਇੱਕ ਘਰ 'ਚ ਚੱਲਦੀ ਸ਼ਰਾਬ ਦੀ ਫੈਕਟਰੀ ਦਾ ਪਰਦਾਫਾਸ਼ ਕੀਤਾ। ਵੱਡੀ ਮਾਤਰਾ 'ਚ ਕੱਚੀ ਲਾਹਣ ਬਰਾਮਦ ਕੀਤੀ ਗਈ। ਡੇਰੇ 'ਚ ਬਣੇ ਘਰ 'ਚ ਮਹਿਲਾਵਾਂ ਸ਼ਰਾਬ ਬਣਾਉਂਦੀਆਂ ਸੀ, ਜਿਸ ਨੂੰ ਅੱਗੇ ਸਪਲਾਈ ਕੀਤਾ ਜਾਂਦਾ ਸੀ। ਯਮੁਨਾ ਨਗਰ 'ਚ ਕੱਚੀ ਸ਼ਰਾਬ ਨਾਲ ਕਈ ਲੋਕਾਂ ਦੀ ਮੌਤ ਤੋਂ ਬਾਅਦ ਪੁਲਿਸ ਨੇ ਸਖਤੀ ਕਰਦਿਆਂ ਇਹ ਕਾਰਵਾਈ ਕੀਤੀ। ਮੋਹਾਲੀ ਦੇ ਖਰੜ 'ਚ ਭਾਗੋ ਮਾਜਰਾ ਟੋਲ ਪਲਾਜ਼ਾ ਤੇ ਜ਼ਬਰਦਸਤ ਹੰਗਾਮਾ ਹੋਇਆ। ਟੋਲ ਫੀਸ ਨੂੰ ਲੈ ਕੇ ਨੌਜਵਾਨ ਤੇ ਟੋਲ ਮੁਲਾਜ਼ਮਾਂ 'ਚ ਬਹਿਸ ਹੋ ਗਈ। ਇਸ ਦੌਰਾਨ ਟੋਲ ਕਰਮੀਆਂ ਨੇ ਨੌਜਵਾਨ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਟੋਲ ਕਰਮੀ ਮੌਕੇ ਤੋਂ ਫਰਾਰ ਹੋ ਗਏ। ਟੋਲ ਤੇ ਕੰਮ ਕਰਨ ਵਾਲਿਆਂ ਦਾ ਇਲਜ਼ਾਮ ਹੈ ਕਿ ਨੌਜਵਾਨ ਪੁਲਿਸ ਮੁਲਾਜ਼ਮ ਹੋਣ ਦਾ ਰੋਹਬ ਝਾੜ ਰਿਹਾ ਸੀ ਤੇ ਟੋਲ ਫੀਸ ਦੇਣ ਦੀ ਜਗ੍ਹਾ ਧਮਕੀਆਂ ਦੇ ਰਿਹਾ ਸੀ। ਫਗਵਾੜਾ 'ਚ ਖਾਟੀ ਪਿੰਡ ਨੇੜੇ ਲੁਟੇਰਿਆਂ ਨੇ ਇੱਕ ਬਜ਼ੁਰਗ ਨੂੰ ਨਿਸ਼ਾਨਾ ਬਣਾਇਆ। ਬਾਈਕ ਸਵਾਰ ਦੋ ਲੁਟੇਰਿਆਂ ਨੇ ਪਹਿਲਾਂ ਤਾਂ ਬਜ਼ੁਰਗ ਦੀਆਂ ਅੱਖਾਂ 'ਚ ਲਾਲ ਮਿਰਚ ਦਾ ਪਾਊਡਰ ਪਾਇਆ ਤੇ ਫਿਰ ਹਜ਼ਾਰਾਂ ਰੁਪਏ ਖੋਹ ਕੇ ਫਰਾਰ ਹੋ ਗਏ। ਬਜ਼ੁਰਗ ਸੰਤੋਸ਼ ਸਿੰਘ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਅੱਖਾਂ ਦਾ ਇਲਾਜ ਚੱਲ ਰਿਹਾ। ਉੱਥੇ ਹੀ ਪੁਲਿਸ ਵੱਲੋਂ ਘਟਨਾ ਵਾਲੀ ਥਾਂ ਤੇ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ। ਬਟਾਲਾ ਦੇ ਮਾਨ ਨਗਰ 'ਚ ਬਦਮਾਸ਼ਾਂ ਨੇ ਗਨ ਪੁਆਇੰਟ ਤੇ ਇੱਕ ਜੁਐਲਰ ਨੂੰ ਲੁੱਟ ਲਿਆ। ਇੱਥੋਂ ਕਰੀਬ ਤੇਰਾਂ ਤੋਲੇ ਸੋਨਾ ਤੇ ਪੰਜ ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਗਏ। ਜੁਐਲਰ ਮੁਤਾਬਕ ਦੁਪਹਿਰ ਦੇ ਸਮੇਂ ਤਿੰਨ ਬਾਈਕ ਸਵਾਰ ਨਿਹੰਗਾਂ ਦੇ ਬਾਣੇ 'ਚ ਆਏ। ਜੁਐਲਰੀ ਸ਼ਾਪ ਤੇ ਆਉਂਦੇ ਹੀ ਉਹਨਾਂ ਨੇ ਪਿਸਤੌਲ ਤਾਨ ਦਿੱਤੀ ਤੇ ਸੋਨਾ ਲੁੱਟ ਕੇ ਲੈ ਗਏ। ਪੁਲਿਸ ਵੱਲੋਂ ਇਲਾਕੇ 'ਚ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ।
ਹੁਸ਼ਿਆਰਪੁਰ ਦੀ ਥਾਣਾ ਮਹਿਟੇਆਣਾ ਦੀ ਪੁਲਿਸ ਨੇ ਏਟੀਐਮ ਲੁੱਟਣ ਵਾਲੇ ਤੇ ਚੋਰੀ ਕਰਨ ਵਾਲੇ ਗੈਂਗ ਨੂੰ ਕਾਬੂ ਕੀਤਾ। ਗੈਂਗ ਦਾ ਮੁੱਖ ਦੋਸ਼ੀ ਹੈਰੀ ਦੱਸਿਆ ਜਾ ਰਿਹਾ ਹੈ। ਗੈਂਗ ਦੇ ਕੁੱਲ ਚਾਰ ਮੈਂਬਰ ਫੜੇ ਗਏ ਨੇ। ਪੁਲਿਸ ਨੇ ਗੈਂਗ ਦਾ ਪੁਰਾਣਾ ਸਾਰਾ ਰਿਕਾਰਡ ਸਾਂਝਾ ਕੀਤਾ। ਤੇਰਾਂ ਜਨਵਰੀ ਨੂੰ ਇਹਨਾਂ ਏਟੀਐਮ ਦੀ ਚੋਰੀ ਦੀ ਨਾਕਾਮ ਕੋਸ਼ਿਸ਼ ਕੀਤੀ ਸੀ ਤੇ ਅਠਾਰਾਂ ਤੇ ਉੱਨੀ ਮਾਰਚ ਦੀ ਰਾਤ ਨੂੰ ਇਹਨਾਂ ਪੰਜਾਬ ਨੈਸ਼ਨਲ ਬੈਂਕ ਦੀ ਏਟੀਐਮ ਮਸ਼ੀਨ ਲੁੱਟੀ ਸੀ। ਸੋਨੀਪਤ ਦੇ ਸੈਕਟਰ ਤੇਈ 'ਚ ਚੋਰਾਂ ਨੇ ਦਹਿਸ਼ਤ ਮਚਾਈ। ਹੁਣ ਤੱਕ ਲੋਕਾਂ ਦੇ ਕਈ ਘਰਾਂ ਨੂੰ ਨਿਸ਼ਾਨਾ ਬਣਾਉਣ ਦੇ ਨਾਲ-ਨਾਲ ਘਰਾਂ 'ਚ ਰੱਖੇ ਗਮਲੇ ਤੱਕ ਚੋਰੀ ਕਰਕੇ ਲੈ ਗਏ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਸੈਕਟਰ ਤੇਈ ਪਾਣੀਪਤ ਦੇ ਸਭ ਤੋਂ ਪੌਸ਼ ਇਲਾਕਿਆਂ 'ਚੋਂ ਇੱਕ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕਰ ਚੁੱਕੇ ਨੇ, ਪਰ ਹਾਲੇ ਤੱਕ ਘਟਨਾਵਾਂ ਰੁਕੀਆਂ ਨਹੀਂ। ਅਬੋਹਰ ਦੇ ਸਿਵਲ ਹਸਪਤਾਲ ਨੇੜੇ ਇੱਕ ਪਾਰਕ 'ਚੋਂ ਭੇਦਭਰੇ ਹਾਲਾਤਾਂ 'ਚ ਇੱਕ ਸ਼ਖਸ ਦੀ ਲਾਸ਼ ਬਰਾਮਦ ਹੋਈ। ਮ੍ਰਿਤਕ ਦੀ ਜੇਬ 'ਚੋਂ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਸਰਕਾਰੀ ਹਸਪਤਾਲ ਦੀ ਪਰਚੀ ਨਿਕਲੀ। ਮ੍ਰਿਤਕ ਦੀ ਪਛਾਣ ਤੇਰਾਂ ਸਾਲਾ ਮੇਜਰ ਵਜੋਂ ਹੋਈ ਹੈ। ਮੌਕੇ ਤੇ ਲਾਸ਼ ਨੂੰ ਮੋਰਚਰੀ 'ਚ ਰਖਵਾ ਦਿੱਤਾ ਗਿਆ। ਪੁਲਿਸ ਨੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਟੋਹਾਣਾ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਅਚਾਨਕ ਭਾਖੜਾ ਨਹਿਰ 'ਚ ਡਿੱਗ ਪਈ। ਪੁਲਿਸ ਨੇ ਗੋਤਾਖੋਰਾਂ ਦੀ ਮਦਦ ਨਾਲ ਰੈਸਕਿਊ ਆਪਰੇਸ਼ਨ ਚਲਾਇਆ। ਪੰਜਾਹ ਮੀਟਰ ਦੂਰ ਤੱਕ ਇੱਕ ਸ਼ਖਸ ਦੀ ਲਾਸ਼ ਬਰਾਮਦ ਹੋਈ। ਮ੍ਰਿਤਕ ਦੀ ਸੰਗਰੂਰ ਦੇ ਲਹਿਰਾ ਗਾਗਾ ਦੇ ਰਹਿਣ ਵਾਲੇ ਗਗਨ ਵਜੋਂ ਪਛਾਣ ਹੋਈ ਹੈ, ਜੋ ਕਿ ਬਠਿੰਡਾ 'ਚ ਵੀਜ਼ਾ ਕੰਸਲਟੈਂਸੀ ਦਾ ਕੰਮ ਕਰਦਾ ਸੀ। ਫਿਲਹਾਲ ਹਾਲੇ ਤੱਕ ਇਹ ਸਾਫ਼ ਨਹੀਂ ਹੋ ਪਾਇਆ ਕਿ ਹਾਦਸੇ ਵੇਲੇ ਕਾਰ 'ਚ ਕਿੰਨੇ ਲੋਕ ਸਵਾਰ ਸਨ। ਬਠਿੰਡਾ ਦੇ ਸਰਕਾਰੀ ਹਸਪਤਾਲ 'ਚ ਬੱਤੀ ਗੁੱਲ ਹੋਣ ਨਾਲ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਲਾਈਟ ਨਾ ਹੋਣ ਕਰਕੇ ਡਾਕਟਰਾਂ ਨੇ ਐਮਰਜੈਂਸੀ ਵਾਰਡ 'ਚ ਟਾਰਚ ਦੀ ਰੋਸ਼ਨੀ 'ਚ ਇਲਾਜ ਕੀਤਾ। ਇਸ ਦੌਰਾਨ ਮਰੀਜ਼ਾਂ ਨਾਲ ਆਏ ਉਹਨਾਂ ਦੇ ਰਿਸ਼ਤੇਦਾਰ ਮੋਬਾਈਲ ਦੀ ਫਲੈਸ਼ ਲਾਈਟ ਔਨ ਕਰਕੇ ਖੜੇ ਰਹੇ। ਹਸਪਤਾਲ 'ਚ ਮਿਲਣ ਵਾਲੀਆਂ ਸਿਹਤ ਸੁਵਿਧਾਵਾਂ ਨੂੰ ਲੈ ਕੇ ਸਵਾਲ ਖੜੇ ਹੋਏ ਨੇ ਤੇ ਸਿਵਲ ਸਰਜਨ ਤੋਂ ਸਿਵਲ ਸਰਜਨ ਤੇ ਨੇ ਲਾਈਟ ਤੋਂ ਜਾਣ ਤੇ ਜਨਰੇਟਰ ਦਾ ਪ੍ਰਬੰਧ ਕਰਨ ਲਈ ਸਿਵਲ ਸਰਜਨ ਨੂੰ ਕਿਹਾ ਗਿਆ। ਰਾਜਪੁਰਾ ਦੇ ਸਰਕਾਰੀ coed senior secondary school N T C 'ਚ ਕੋਈ ਕਾਮਰਸ ਦਾ ਟੀਚਰ ਨਹੀਂ ਹੈ। ਸਕੂਲ 'ਚ ਸੱਤ ਟੀਚਰ ਵਾਰੀ-ਵਾਰੀ ਸਾਰੇ ਰਿਟਾਇਰ ਹੋ ਗਏ। ਨਵੇਂ ਸੈਸ਼ਨ 'ਚ ਦਾਖਲਾ ਸ਼ੁਰੂ ਹੋਇਆ ਤਾਂ ਕਾਮਰਸ ਦੇ ਵਿਦਿਆਰਥੀ ਦਾਖਲ ਨਹੀਂ ਕੀਤੇ ਜਾ ਰਹੇ। ਸਕੂਲ ਪ੍ਰਿੰਸੀਪਲ ਨੇ ਆਫ ਕੈਮਰਾ ਕਿਹਾ ਕਿ ਸਮੱਸਿਆ ਸੰਬੰਧੀ ਸਿੱਖਿਆ ਮੰਤਰੀ ਨੂੰ ਕਈ ਵਾਰੀ ਕਹਿ ਚੁੱਕੇ ਨੇ। ਅੰਕੜਿਆਂ ਮੁਤਾਬਕ ਛੇ ਦਰਜਨ ਦੇ ਕਰੀਬ ਵਿਦਿਆਰਥੀ ਹੁਣ ਕਾਮਰਸ ਦੀ ਪੜ੍ਹਾਈ 'ਚ ਹਰ ਸਾਲ ਦਾਖਲਾ ਲੈਂਦੇ।